Tarn Taran ਦੇ ਵਿੱਚ ਵੱਡੀ ਲੁੱਟ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਇਸ ਮੌਕੇ ਦੀਆਂ ਦੇਖੋ ਤਸਵੀਰਾਂ ਤੇ ਕੀ ਕਹਿਣਾ ਹੈ ਉੱਥੇ ਮੌਜੂਦ ਲੋਕਾਂ ਤੇ ਪੁਲਿਸ ਮੁਲਾਜ਼ਮਾਂ ਦਾ। ਦੱਸਿਆ ਜਾ ਰਿਹਾ ਕਿ ਮਨੀ ਐਕਸਚੇਂਜ ਦੀ ਦੁਕਾਨ ਤੋਂ 7 ਲੱਖ ਰੁਪਏ ਲੁੱਟ ਲੈਣ ਦੀ ਵੱਡੀ ਘਟਨਾ ਵਾਪਰੀ ਹੈ ਜ਼ਿਲ੍ਹਾ Tarn Taran ਦੇ ਵਿੱਚ।
ਮਾਮਲਾ ਹੈਗਾ ਸਾਰਾ ਜੀ ਤੇ
ਇਹ ਸਾਨੂੰ ਇਤਲਾਹ ਮਿਲੀ 9:15 ਵਜੇ, ਅਮਰਪਾਲ ਸਿੰਘ ਮਾਲਕ ਵਾਲਾ ਵੈਸਟਰਨ ਯੂਨੀਅਨ ਦਾ, ਉਹਨੇ ਦੱਸਿਆ ਵੀ ਉਹ ਪੂਰੀ ਮਕਾਨ ਦੱਸਦੇ ਨੇ, 7 ਲੱਖ ਦੱਸਦੇ।
ਹਾਂਜੀ।
7 ਲੱਖ ਦੱਸਦੇ, ਪਰ ਤੁਸੀਂ ਕਰ ਰਹੇ ਤੁਸੀਂ।
ਕੋਈ ਕੈਮਰਾ, ਸੀਸੀਟੀਵੀ ਕੈਮਰਾ ਵੀ ਵੇਖਿਆ ਵੀ ਸੰਭਾਲਿਆ?
ਦੇਖ ਰਹੇ ਹਾਂ।
ਸਰ, ਸ਼ਹਿਰ 'ਚ ਕੀ ਗੱਲ ਲੁੱਟਾਂ ਖੋਹਾਂ ਦੀ ਵਾਰਦਾਤ ਬੜੀ ਵੱਧਦੀ ਜਾ ਰਹੀ ਹੈ ਤੇ ਪੁਲਿਸ ਕੀ ਕਰਦੀ, ਕਿਸ ਤਰ੍ਹਾਂ ਇਹ ਕਿੱਦਾਂ ਕੰਮ ਹੁੰਦਾ, ਕਿੱਦਾਂ ਸ਼ਾਂਤੀ ਨਾਲ ਬਹਿਣਗੇ?
ਹਾਂਜੀ।
ਲੁੱਟਾਂ ਖੋਹਾਂ ਦੀ ਵਾਰਦਾਤਾਂ ਬੜੀਆਂ ਵੱਧਦੀ ਜਾ ਰਹੀਆਂ ਸ਼ਹਿਰ ਦੇ, ਕਦੀ ਮੋਟਰਸਾਈਕਲ ਚੋਰੀ ਜਾਂਦਾ, ਕਦੀ ਲੁੱਟ ਖੋਹ ਹੋ ਜਾਂਦੀ ਹੈ ਤੜਕੇ ਤੜਕੇ।
ਹੁਣ ਜਾਂ ਚੋਰ ਹੈ, ਚੋਰ ਦਾ ਕੰਮ ਚੋਰੀ ਕਰਨਾ, ਪੁਲਿਸ ਫੜ ਰਹੀ ਇਹਨਾਂ ਨੂੰ।
ਕੋਈ ਕਾਰਵਾਈ ਕੀਤੀ ਉਹਨਾਂ ਦੇ ਖਿਲਾਫ ਕੋਈ?
ਹਾਂਜੀ।
ਕੋਈ ਕਾਰਵਾਈ ਕੀਤੀ ਇਹਨਾਂ ਦੇ ਖਿਲਾਫ?
ਕਰ ਰਹੇ ਜੀ ਕਿ
ਸਰ, ਕੋਈ ਕਰਾਈ ਆ?
ਅਜੇ ਤਸਦੀਕ ਕਰ ਰਹੇ ਹਾਂ, ਬਿਆਨ ਲਿਖਾਉਣਗੇ, ਜੋ ਬਣਦੀ ਕਾਰਵਾਈ ਕਰ ਦਾਂਗੇ।
ਵਾਰਨਿੰਗ ਕਰਾਈ ਸਰ ਸਾਰੇ ਸ਼ਹਿਰ 'ਚ?
ਹਾਂਜੀ।
ਕਿ ਦੱਸਿਆ ਕਿ ਦੋ ਅਵੇਅਰਨੈਸ ਕਰਾ ਦਿੱਤੀ ਹੋਈ ਹੈ?
ਬਿਲਕੁਲ ਸਾਹਿਬ। ਬਿਲਕੁਲ, ਸਭ ਕੁਝ।
ਹਾਂਜੀ।
ਸਾਰਿਆਂ ਨੂੰ ਦੱਸਿਆ ਵੈਲ।
ਤੇ ਐਸਐਚਓ ਸਾਹਿਬ ਨੂੰ ਨਹੀਂ ਆਉਣਾ ਚਾਹੀਦਾ ਸੀ ਇੱਥੇ?
ਉਹ ਗਏ ਆ ਛੱਤ ਗਏ।
ਓਕੇ, ਧੰਨਵਾਦ।
ਕੀ ਕੰਮ ਕਰਦੇ ਜੀ?
ਵੈਸਟਰਨ ਯੂਨੀਅਨ ਦੁਕਾਨ ਹੈ ਨਾਲ, ਇਹ ਮਨੀ ਐਕਸਚੇਂਜ ਕਰੀਦੀ ਹੈ।
ਤੇ ਕੀ ਗੱਲਬਾਤ ਹੋਈ ਸਾਰੀ ਆ ਜਿਹੜਾ ਮਾਮਲਾ ਹੈ?
ਮੈਂ ਮਤਲਬ 8 ਕੁ ਵਜੇ ਆਇਆ ਦੁਕਾਨ ਤੇ, ਤੇ ਉਸ ਤੋਂ ਬਾਅਦ 9:15 ਵਜੇ ਦਾ ਟਾਈਮ ਹੋਣਾ ਆ, ਦੋ ਬੰਦੇ ਆਏ ਆ ਮੋਟਰਸਾਈਕਲ ਤੇ, ਤੇ ਉਹ 'ਚੋਂ ਇੱਕ ਬੰਦਾ ਅੰਦਰ ਆ ਕੇ ਵੈਪਨ ਦਿਖਾ ਕੇ ਤੇ ਗੱਲੇ ਭੰਨ ਕੇ ਤੇ ਸਾਰੇ ਪੈਸੇ ਲੈ ਗਿਆ। ਕੋਈ 7 ਲੱਖ ਰੁਪਈਆ ਹੋਣਾ ਆ, ਸਵੇਰੇ ਲੈ ਕੇ ਆਇਆ ਹਾਂ ਮੈਂ। ਤੇ ਪਤਾ ਹੀ ਨਹੀਂ, ਮਤਲਬ 1 ਮਿੰਟ ਹੀ ਲਾਇਆ, ਕੋਈ ਜ਼ਿਆਦਾ ਟਾਈਮ ਨਹੀਂ ਲਾਇਆ, ਗੱਲੇ ਭੰਨ ਕੇ ਤੇ ਸਾਰਾ ਕੈਸ਼ ਹੀ ਸੀ, ਕੁਛ ਡਾਲਰ ਵੀ ਹੈਗੇ ਸੀ ਵਿੱਚ, ਤੇ ਸਾਰੇ ਹੀ ਲੈ ਗਏ ਆ। ਤੇ ਮਾਨ ਸਾਹਿਬ ਜੀ ਕਹਿੰਦੇ ਆਪਣੇ ਕਿ ਮਤਲਬ ਇੱਥੇ ਆਪਾਂ ਸਾਰਿਆਂ ਨੂੰ ਬਾਹਰ ਨਹੀਂ ਜਾਣ ਦੇਣਾ ਜਾਂ ਕੁਛ ਵੀ ਆ ਹਨਾ, ਤੇ ਮਤਲਬ ਆਪਾਂ ਇੱਥੇ ਹੁਣ ਕੰਮ, ਮੰਨ ਲਓ ਮੇਰੇ ਘਰਦਿਆਂ ਨੇ ਪੈਸੇ ਇਕੱਠੇ ਕਰਕੇ ਲੋਨ ਲੈ ਕੇ ਕੁਛ ਲਿਮਟ ਬਣਾ ਕੇ ਮੈਂ ਮਤਲਬ ਕੰਮ ਖੋਲ੍ਹਿਆ ਆ, ਤੇ ਮੰਨ ਲਓ ਹੁਣ ਸਾਰੇ ਹੀ ਲੈ ਗਏ ਆ ਤੇ ਗਾਂਹ ਮੈਂ ਕੀ ਮਤਲਬ ਕਿਸ ਤਰ੍ਹਾਂ ਕੰਮ ਕਰਾਂਗਾ?
ਇਹ ਸਾਰਾ ਕੈਸ਼ ਕਿਸ ਕੰਮ ਲਈ ਕਿੱਥੋਂ ਲਿਆਂਦਾ ਸੀ, ਕਿੱਦਾਂ?
ਕੈਸ਼ ਮਤਲਬ ਕੁਛ ਟਿਕਟਾਂ ਜਿਵੇਂ ਹੁੰਦੀਆਂ ਆ ਭਾਜੀ, ਟਿਕਟਾਂ ਮਤਲਬ ਸਾਡੀਆਂ ਜਿਵੇਂ ਅੱਗੇ ਕਰਾਈ ਦੀਆਂ ਵਾ, ਉਹਨਾਂ ਦੀ ਪੇਮੈਂਟ ਇੱਕ ਅੱਧੇ ਦਿਨ ਅਸੀਂ ਬਾਅਦ ਕਰਨੀ ਹੁੰਦੀ ਆ। ਕੁਛ ਪੇਮੈਂਟ ਉਹ ਹੀ, ਕੁਛ ਆਪਣੀ ਆਪਣਾ ਲਾਈ ਸੀ।
ਕਿੰਨੇ ਪਰਸਨ ਆਏ ਸੀ ਤੇ ਵੈਪਨ ਵਗੈਰਾ ਹੈਗੇ ਸੀ ਉਹਨਾਂ ਨੂੰ?
ਵੈਪਨ ਹੈਗੇ ਸੀ ਉਹਨਾਂ ਕੋਲ, ਦੋ ਜਣੇ ਸੀ।
ਕਿੰਨੇ ਜਾਣੇ ਸੀ?
ਦੋਨਾਂ ਕੋਲ ਮੋਟਰਸਾਈਕਲ ਤੇ ਹੀ ਹੈ?
ਮੋਟਰਸਾਈਕਲ ਤੇ ਹੀ।
ਕੋਈ ਸੀਸੀਟੀਵੀ ਕੈਮਰੇ ਵੀ ਲੱਗੇ ਤੁਹਾਡੇ ਕੋਲ?
ਕੈਮਰੇ ਲੱਗੇ ਸੀ ਤੇ ਕੈਮਰਾ ਵੀ ਨਾਲ ਹੀ ਪੁੱਟ ਕੇ ਲੈ ਗਏ ਆ।
ਤੁਹਾਨੂੰ ਨੀ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਹੋ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ ਤੇ ਨੌਜਵਾਨ ਦਾ ਜਿਹੜਾ ਮਨ ਟੁੱਟਦਾ, ਇਸੇ ਕਰਕੇ ਬਾਹਰ ਜਾਂਦੇ ਆ? ਤਾਂ ਨੌਜਵਾਨ ਜੇ ਤੁਸੀਂ ਆਪਣਾ ਕੰਮ ਸ਼ੁਰੂ ਕੀਤਾ।
ਇਸੇ ਕਰਕੇ ਬਾਹਰ ਫਿਰ ਹੁਣ ਮੰਨ ਲਓ ਮੈਂ ਹੁਣ ਕੰਮ ਸ਼ੁਰੂ ਕੀਤਾ ਤੇ ਨਾਰਮਲ ਜੀ ਗੱਲ ਹੈ, ਜੇ ਮੇਰਾ ਇੱਥੇ ਮੰਨ ਲਓ ਕੋਈ ਸੇਫ ਹੀ ਨਹੀਂ ਹੈਗਾ, ਠੀਕ ਹੈ। ਹੁਣ ਮੰਨ ਲਓ 9:15 ਵਜੇ ਦਾ ਟਾਈਮ ਹੈ, ਲਾਗੇ ਆ ਸਾਰੀਆਂ ਦੁਕਾਨਾਂ ਖੁੱਲੀਆਂ, ਰੋਡ ਇੰਨਾ ਵਗਦਾ ਪਿਆ, ਠੀਕ ਹੈ, ਤੇ ਦੋ ਬੰਦੇ ਆ ਕੇ ਜੇ ਮੰਨ ਲਓ ਇੱਥੋਂ ਸਾਰਾ ਲੁੱਟ ਕੇ ਲੈ ਕੇ ਜਾ ਸਕਦੇ ਆ ਤੇ ਕੀ ਆਪਾਂ ਸੇਫ ਆ ਫਿਰ? ਬਾਹਰ ਤੇ ਆਪਣੇ ਆਪ ਹੀ ਜਾਣਾ।
ਪੁਲਿਸ ਆਈ ਆ, ਪੁਲਿਸ ਦਾ ਕੋਈ ਵੱਡਾ ਅਫਸਰ ਕੋਈ ਆਇਆ? ਕੋਈ ਨਹੀਂ ਆਇਆ?
ਨਹੀਂ, ਕੋਈ ਨਹੀਂ ਆਇਆ ਜੀ।
ਕੋਈ ਕਾਰਵਾਈ ਕੀਤੀ ਉਹਨਾਂ ਨੇ, ਕੋਈ ਲੈਂਦੀ ਅਮਲ ਚ?
ਹੁਣ ਤੇ ਹਜੇ ਤੇ ਮਤਲਬ ਸੀਸੀਟੀਵੀ ਚੈੱਕ ਕਰਦੇ ਪਏ ਆ ਤੇ ਵੇਖੋ ਹੁਣ ਕੀ ਕਾਰਵਾਈ ਕਰਦੇ ਆ।
ਕਿੰਨੇ ਕੁ ਟਾਈਮ ਬਾਅਦ ਪੁਲਿਸ ਆ ਗਈ ਤੁਹਾਡੇ ਕੋਲ ਇੱਥੇ?
ਪੁਲਿਸ ਘੱਟੋ ਘੱਟ 10-15 ਮਿੰਟ ਬਾਅਦ ਆਈ ਸੀ।
ਕੀ ਮੰਗ ਕਰਦੇ ਤੁਸੀਂ ਹੁਣ?
ਮੈਂ ਤੇ ਇਹੋ ਹੀ ਮੰਗ ਕਰਦਾ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਜਿਹੜੇ ਮੰਨ ਲਓ ਹੁਣ ਆਪਣਾ ਮੇਰਾ ਇੰਨਾ ਨੁਕਸਾਨ ਹੋਇਆ ਵਾ, ਉਹ ਆਪਣਾ ਜਿਸ ਤਰ੍ਹਾਂ ਮਰਜ਼ੀ ਪੁਲਿਸ ਦੀ ਕਾਰਵਾਈ ਹੋਵੇ ਤੇ ਜੋ ਮੇਰਾ ਨੁਕਸਾਨ ਮਤਲਬ ਭਰਿਆ ਜਾ ਸਕਦਾ ਵਾ ਭਰਾਵੇ, ਜਿਹੜੇ ਬੰਦੇ ਫੜੇ ਜਾਣ।